ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 15 ਅਕਤੂਬਰ ਨੂੰ ਜਿਹੜੀਆਂ ਆ ਪਿੰਡਾਂ ਦੀਆਂ, ਉਹ ਪੰਚਾਇਤਾਂ ਦੀਆਂ ਜਿਹੜੀਆਂ ਵੋਟਾਂ ਹੈਗੀਆਂ, ਉਹ ਹੋਣ ਜਾ ਰਹੀਆਂ ਨੇ। ਔਰ ਜਿਹੜੇ ਇਹਦੇ ਪੇਪਰ ਹੈਗੇ ਆ, ਆਪਾਂ ਰੱਖਣੇ ਹੈਗੇ ਆ, ਪੰਚਾਂ ਜਾਂ ਸਰਪੰਚਾਂ ਨੇ ਹੈਗੇ ਆ, ਜਿਹੜੇ ਚਾਹਵਾਨ ਹੈਗੇ ਆ, ਉਹਨਾਂ ਨੇ 27 ਤਰੀਕ ਤੋਂ ਲੈ ਕੇ 4 ਅਕਤੂਬਰ ਤੱਕ ਜਿਹੜੇ ਆ ਇਹ ਪੇਪਰ ਜਿਹੜੇ ਆ ਉਹ ਇੱਥੇ ਰੱਖੇ ਜਾਣੇ ਆ, ਭਰਨੇ ਹੈਗੇ ਆ। ਪਰ ਹਜੇ ਪਿੰਡਾਂ ਵਾਲਿਆਂ ਨੂੰ ਬੜੀ ਹੈਰਾਨੀ ਦੀ ਗੱਲ ਆ, ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਵਾ ਕਿ ਪੇਪਰ ਰੱਖਣ ਦੀ ਤਰੀਕ ਜਿਹੜੀ ਹੈਗੀ ਆ ਉਹ 27 ਤਰੀਕ ਹੈਗੀ ਆ, ਇੱਕ ਦਿਨ ਜਿਹੜਾ ਉਹ ਵਿਚਾਲੇ ਰਹਿੰਦਾ ਹੈਗਾ ਆ। ਮਤਲਬ ਹੈ ਕਿ ਕੱਲ੍ਹ ਜਿਹੜੇ ਆ ਉਹ ਪੇਪਰ ਜਿਹੜੇ ਆ ਰੱਖੇ ਜਾਣਗੇ। ਪਰ ਕਿਸੇ ਵੀ ਪਿੰਡ ਵਾਲੇ ਨੂੰ ਇਹ ਨਹੀਂ ਪਤਾ ਹੈਗਾ ਕਿ ਸਾਡੀ ਜਿਹੜੀ ਆ ਸੀਟ ਜਿਹੜੀ ਆ ਉਹ ਪੰਚ ਜਾਂ ਸਰਪੰਚ ਦੀ ਕਿਹੜੀ ਹੈਗੀ ਆ, ਕੀ ਕੀ ਰਿਜ਼ਰਵ ਹੈਗੀ ਆ। ਕਿਸੇ ਨੂੰ ਇਹ ਹੀ ਨਹੀਂ ਪਤਾ ਹੈਗਾ ਕਿ ਸਾਡੇ ਪਿੰਡ ਦੀ ਜਿਹੜੀ ਸੀਟ ਰਿਜ਼ਰਵ ਜਿਹੜੀ ਹੈਗੀ ਆ ਉਹ ਐਸਸੀ ਕੋਟੇ ਦੇ ਵਿੱਚ ਹੈਗੀ ਆ ਜਾਂ ਜਨਰਲ ਕੋਟੇ ਦੇ ਵਿੱਚ ਹੈਗੀ ਆ। ਇਹ ਫਿਲਹਾਲ ਕਿਸੇ ਨੂੰ ਵੀ ਨਹੀਂ ਪਤਾ ਹੈਗਾ। ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਆ। ਅਸੀਂ ਵੀ ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਉਹ ਲੜਦੇ ਰਹੇ ਹਾਂ, ਅਸੀਂ ਖੁਦ ਵੀ ਜਿਹੜਾ ਇਲੈਕਸ਼ਨ ਲੜਦੇ ਰਹੇ ਹਾਂ, ਪਰ ਅੱਜ ਤੱਕ ਕਦੀ ਵੀ ਇਹ ਨਹੀਂ ਹੋਇਆ ਕਿ ਪਿੰਡਾਂ ਵਾਲਿਆਂ ਨੂੰ ਇਹੀ ਨਾ ਪਤਾ ਹੋਵੇ ਕਿ ਜਿਹੜੇ ਅਸੀਂ ਪੇਪਰ ਜਿਹੜੇ ਕੱਲ੍ਹ ਰੱਖਣੇ ਆ, ਅਸੀਂ ਭਰਨੇ ਹੈਗੇ ਆ, ਕਿ ਉੱਥੇ ਦੇ ਪਿੰਡ ਦੀ ਜਿਹੜੀ ਹੈਗੀ ਆ ਸਰਪੰਚ ਜਾਂ ਪੰਚ ਦੀ ਸੀਟ ਦਾ ਰਾਖਵਾਂਕਰਨ ਕੀ ਹੈਗਾ ਆ। ਇਸ ਦੇ ਸੰਬੰਧ ਦੇ ਵਿੱਚ ਨਾ ਹੀ ਕੋਈ ਐਲਾਨ ਹੋਇਆ ਆ, ਨਾ ਹੀ ਲੱਗਦਾ ਆ ਕੋਈ ਨੋਟੀਫਿਕੇਸ਼ਨ ਹੋਇਆ। ਜੇ ਐਲਾਨ ਨਹੀਂ ਹੋਇਆ ਤਾਂ ਨੋਟੀਫਿਕੇਸ਼ਨ ਅਸੀਂ ਕਿਸ ਤਰ੍ਹਾਂ ਮੰਨ ਲਵਾਂਗੇ? ਸੋ ਇਸ ਕਰਕੇ ਅਸੀਂ ਇਸ ਵਕਤ ਜਿਹੜੇ ਆ ਔੜ ਬਲੋਕ ਦੇ ਵਿੱਚ ਖੜ੍ਹੇ ਹੈਗੇ ਆ ਔਰ ਇੱਥੋਂ ਮੈਨੂੰ ਕਈ ਬੰਦੇ ਮਿਲੇ ਵੀ ਹੈਗੇ ਆ, ਉਹ ਜਾਣਨਾ ਚਾਹੁੰਦੇ ਆ, ਪਤਾ ਕਰਨ ਆਉਂਦੇ ਹੈਗੇ ਆ ਕਿ ਸਾਡੇ ਪਿੰਡ ਦੀ ਸੀਟ ਜਿਹੜੀ ਆ ਉਹ ਰਾਖਵੀਂ ਇਹ ਐਸਸੀ ਕੋਟੇ ਦੇ ਵਿੱਚ ਆ ਸਰਪੰਚ ਦੀ ਜਾਂ ਕਿ ਉਹ ਜਨਰਲ ਕੋਟੇ ਦੇ ਵਿੱਚ ਹੈਗੀ ਆ। ਅਸੀਂ ਬਾਕੀ ਜਾਣਕਾਰੀ ਜਿਹੜੀ ਹੈਗੀ ਆ ਉਹ ਇੱਥੋਂ ਜਿਹੜੇ ਬੰਦੇ ਪਤਾ ਕਰਨ ਆਉਂਦੇ ਹੈਗੇ ਆ, ਕਿਉਂਕਿ ਦੇਖੋ ਜਿਹੜੇ ਸਰਪੰਚ ਜਾਂ ਪੰਚ ਖੜ੍ਹਨ ਦੇ ਚਾਹਵਾਨ ਹੈਗੇ ਆ, ਉਹ ਤੇ ਦੌੜ ਕੱਲ੍ਹ ਤੋਂ ਹੀ ਲੱਗ ਗਈ ਸੀਗੀ ਜਦੋਂ ਇਹ ਐਲਾਨ ਹੋਇਆ ਕਿ ਪੰਚੀ ਜਾਂ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਉਹ 15 ਅਕਤੂਬਰ ਨੂੰ ਹੋ ਰਹੀਆਂ ਹੈਗੀਆਂ ਆ। ਉਹਨਾਂ ਨੇ ਬਲੋਕ ਵਿੱਚ ਆ ਕੇ ਇਹ ਤਾਂ ਪਤਾ ਕਰਨਾ ਹੀ ਆ ਕਿ ਸਾਡੇ ਪਿੰਡ ਦੀ ਜਿਹੜੀ, ਖਾਸ ਕਰਕੇ ਸਰਪੰਚ ਬਾਰੇ ਪਤਾ ਕਰਦੇ ਆ ਕਿ ਸਾਡੇ ਪਿੰਡ ਦੀ ਸਰਪੰਚ ਦੀ ਸੀਟ ਉਹ ਐਸਸੀ ਕੋਟੇ ਦੇ ਵਿੱਚ ਹੈਗੀ ਆ ਜਾਂ ਕਿ ਉਹ ਜਨਰਲ ਕੋਟੇ ਦੇ ਵਿੱਚ ਹੈਗੀ ਆ। ਚਲੋ ਇੱਥੇ ਜਿਹੜੇ ਆਉਂਦੇ ਹੈਗੇ ਆ ਜਾਂ ਇਹ ਗੱਲਾਂ ਪਤਾ ਕਰਨ ਆਉਂਦੇ ਆ, ਉਹਨਾਂ ਤੋਂ ਜਾਣਦੇ ਹੈਗੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ।
ਬਲਜੀਤ ਸਿੰਘ ਜੀ, ਤੁਹਾਡਾ ਪਿੰਡ ਕਿਹੜਾ ਹੈਗਾ?
ਮੈਂ ਪਿੰਡ ਮੇਰਾ ਬੱਲੋਵਾਲ ਆ।
ਇੱਥੇ ਤੁਸੀਂ ਕੀ ਕਰਨ ਆਏ ਸੀਗੇ ਹੁਣ?
ਇੱਥੇ ਪਤਾ ਕਰਨ ਆਏ ਸੀ ਸੀਟ ਰਿਜ਼ਰਵ ਆ ਕਿ ਦੂਜੀ ਹੈ।
ਨਹੀਂ, ਕਿਹੜੀ ਸੀਟ ਪਤਾ ਕਰਨ ਆਏ ਸੀ?
ਐਸਸੀ ਸੀਟ ਆ ਕਿ ਜਨਰਲ ਆ ਜੀ, ਇਹ ਸਰਪੰਚੀ ਦੀ।
ਮਤਲਬ ਕੱਲ੍ਹ ਦੀ ਦੌੜ ਲੱਗੀ ਹੋਈ ਆ?
ਲੱਗੀ ਹੋਈ ਆ ਜੀ ਪੂਰੀ, ਦੌੜੇ ਭੱਜੇ ਫਿਰਦੇ ਆ। ਇੱਥੇ ਇਹਨਾਂ ਕੋਲ ਆਏ ਆ, ਇਹ ਤਾਂ ਵੋਟ ਲਿਸਟ ਵੀ ਨਹੀਂ ਕਹਿੰਦੇ ਹਜੇ ਸਾਡੇ ਕੋਲ ਹੈਗੀ, ਸਾਨੂੰ ਕਾਸੇ ਦਾ ਪਤਾ ਹੀ ਨਹੀਂ ਹੈਗਾ।
ਇਹ ਨਹੀਂ, ਜਿਹੜੇ ਹੁਣ ਪਿੰਡਾਂ ਦੇ ਵਿੱਚ ਆ, ਤੁਸੀਂ ਕੱਲ੍ਹ ਨੂੰ ਤਾਂ ਪੇਪਰ ਰੱਖਣੇ ਆ?
ਕੱਲ੍ਹ ਤੋਂ ਪੇਪਰ ਭਰ ਹੋਣੇ, ਇਸੇ ਕਰਕੇ ਆਏ ਆ।
ਪੇਪਰ ਕੱਲ੍ਹ ਨੂੰ ਭਰਨੇ ਆ?
ਹਾਂਜੀ, ਹਾਂਜੀ।
ਤੇ ਤੁਸੀਂ ਇਸ ਕਰਕੇ ਆਏ ਆ ਵੀ ਜਿਹੜੇ ਵੀ ਸਰਪੰਚ ਜਾਂ ਪੰਚ ਦੇ ਜਾਂ ਸੰਮਤੀ ਆ ਜਾਂ ਕੁਛ ਵੀ ਆ, ਪੇਪਰ ਰੱਖਣੇ ਹੈਗੇ ਆ, ਉਹਦੇ ਬਾਰੇ ਵਿੱਚ ਤੁਸੀਂ ਇੱਥੇ ਪਤਾ ਕਰਨ ਆਏ ਹੈਗੇ ਆ ਵੀ ਭਾਈ ਸਾਡੇ ਪਿੰਡ ਦੀ ਸੀਟ ਰਿਜ਼ਰਵ ਕਿਹੜੀ ਆ?
ਹਾਂਜੀ। ਹਾਂਜੀ, ਬਸ ਇਹ
ਵੀ ਐਸਸੀ ਕੋਟਾ ਆ ਜਾਂ ਜਨਰਲ ਕੋਟਾ ਆ?
ਹਾਂਜੀ, ਉਹ ਦੱਸ ਰਹੇ ਨੇ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਹੈਗਾ, ਸਾਡੇ ਕੋਲ ਕੋਈ ਨੋਟੀਫਿਕੇਸ਼ਨ ਹੀ ਨਹੀਂ ਆਇਆ।
ਫਿਰ ਤੁਸੀਂ ਪੇਪਰ ਕਿੱਦਾਂ ਭਰੋਗੇ?
ਇਹ ਤਾਂ ਹੁਣ ਇਹ ਸਰਕਾਰ ਜਾਣੇ, ਇਹ ਜਾਣਨ।
ਇਹ ਮੇਰੇ ਖਿਆਲ ਇਤਿਹਾਸ 'ਚ ਪਹਿਲੀ ਵਾਰ ਹੋਇਆ।
ਪਹਿਲੀ ਵਾਰ ਜੀ, ਪਹਿਲੀ ਵਾਰ, ਕਦੇ ਇਦਾਂ ਹੋਈ ਨਹੀਂ ਹੈਗੀ।
ਲੋਕਾਂ ਨੂੰ ਤਾਂ ਫਿਰ ਪਰੇਸ਼ਾਨੀ ਆ ਗਈ ਆ।
ਬਹੁਤ ਜੀ, ਥੋੜ੍ਹੀ ਥੋੜ੍ਹਾ।
ਤੇ ਤੁਹਾਡੀ ਮੰਗ ਕੀ ਹੈਗੀ ਆ?
ਮੰਗ ਇਹਨਾਂ ਨੂੰ ਚਾਹੀਦਾ ਜੀ, ਜਿੱਦਾਂ ਪਹਿਲਾਂ ਸਾਰਾ ਕੁਛ ਸਿਸਟਮ ਪਹਿਲਾਂ ਤੋਂ ਚੱਲਿਆ ਆਉਂਦਾ, ਇਹ ਕਿਹੜਾ ਨਵਾਂ ਕੰਮ ਆ?
ਤੁਹਾਡੀ ਮੰਗ ਕਹਿਣਾ ਇਹੀ ਚਾਹੁੰਦੇ ਹੈਗੇ ਆ ਵੀ ਇਹ ਜਿਹੜੇ ਕਿ ਪਿੰਡ ਦੇ ਸਰਪੰਚ ਦੀ ਜਾਂ ਜਿਹੜੀ ਸੀਟਾਂ ਹੈਗੀਆਂ ਰਿਜ਼ਰਵ ਆ, ਉਹ SC ਆ ਜਾਂ ਕੈਟਾਗਰੀ ਆ ਜਾਂ ਜਨਰਲ ਕੈਟਾਗਰੀ ਆ, ਉਹ ਪਤਾ ਹੋਊਗਾ ਤਾਂ ਤਦ ਹੀ ਤੁਸੀਂ ਫੇਰ ਇਹ ਪੇਪਰ ਭਰਨਗੇ।
ਫੇਰ ਇਹ ਪੇਪਰ ਭਰੋਗੇ, ਉਹੀ ਤਾਂ ਗੱਲ ਆ ਜੀ, ਪੇਪਰ ਜਦ ਸਾਨੂੰ ਪਤਾ ਹੀ ਨਹੀਂ ਹੈਗਾ ਕਾਸੇ ਦਾ ਵੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਤੁਹਾਡਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਪਿੰਡ ਕਿਹੜਾ ਤੁਹਾਡਾ?
ਉੜਾਪੜ ਜੀ, ਉੜਾਪੜ।
ਫਿਰ ਸਰਪੰਚੀ ਪੰਚੀ ਦੀਆਂ ਚੋਣਾਂ ਦੇ ਲਈ ਜਿਹੜੀ ਆ ਫਿਰ ਜ਼ੋਰ ਫੜ ਲਿਆ ਆ?
ਨਹੀਂ ਨਹੀਂ, ਕੋਈ ਸਾਨੂੰ ਤਾਂ ਪਤਾ ਨਹੀਂ, ਕੱਲ੍ਹ ਹੀ ਪਤਾ ਲੱਗਾ। ਇੰਨੀ ਪਤਾ ਨਹੀਂ ਜਲਦਬਾਜ਼ੀ ਕਾਹਦੀ ਕੀਤੀ ਹੈ।
ਨਹੀਂ, ਤੁਹਾਨੂੰ ਇਹ ਪਤਾ ਕਿ ਤੁਹਾਡੇ ਪਿੰਡ ਦਾ ਜਨਰਲ ਕੋਟੇ ਦਾ ਸਰਪੰਚ ਪੰਚ ਹੋਏਗਾ ਜਾਂ?
ਨਹੀਂ ਨਹੀਂ ਨਹੀਂ, ਕੋਈ ਪਤਾ ਨਹੀਂ ਹੈ ਜੀ।
ਤੇ ਪੇਪਰ ਤੇ ਕੱਲ੍ਹ ਭਰਨੇ ਆ।
ਪਤਾ ਨਹੀਂ ਹੁਣ ਕੀ ਹੋਇਆ, ਗੌਰਮੈਂਟ ਨੇ ਇੰਨੀ ਜਲਦਬਾਜ਼ੀ ਕਾਹਦੀ ਕੀਤੀ ਹੈ, ਪਤਾ ਨਹੀਂ ਇਹਦੇ ਬਾਰੇ ਤਾਂ।
ਮਤਲਬ ਲੋਕੀ ਬਲੋਕ ਦੇ ਵਿੱਚ ਆਈ ਜਾਣ, ਪਤਾ ਉਹਨਾਂ ਨੂੰ ਹੈ ਹੀ ਨਹੀਂਗਾ ਵੀ ਕੋਟਾ ਕਿਹੜਾ ਹੈ ਵੀ ਸਰਪੰਚੀ ਦਾ।
ਹੈ। ਹਾਂਜੀ ਹਾਂਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਸੈਂਬੀ, ਪਿੰਡ ਮਾਹਲ ਖੁਰਦ ਜੀ।
ਅੱਛਾ, ਇਹ ਵੋਟਾਂ ਦਾ ਐਲਾਨ ਹੋ ਗਿਆ, ਤੁਹਾਨੂੰ ਪਤਾ ਵੀ ਤੁਹਾਡੇ ਪਿੰਡ ਦੀ ਜਿਹੜੀ ਸਰਪੰਚ ਦੀ ਸੀਟ ਆ ਉਹ SC ਕੋਟੇ ਦੇ ਵਿੱਚ ਆ ਜਾਂ ਜਨਰਲ ਕੋਟੇ ਜਾਂ ਕੁਝ ਪਤਾ ਇਹਦੇ ਬਾਰੇ?
ਹਾਂਜੀ। ਨਹੀਂ ਜੀ, ਸਾਰੇ ਇਹਨੂੰ ਸਾਨੂੰ ਕੋਈ ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਹੀ ਕੱਲ੍ਹ ਲੱਗਾ ਵੀ ਡਿਕਲੇਅਰ ਹੋ ਗਿਆ ਡੇਟ।
ਨਹੀਂ, ਵੋਟਾਂ ਡਿਕਲੇਅਰ ਹੋ ਗਈਆਂ, ਕੱਲ੍ਹ ਨੂੰ ਤਾਂ ਰੱਖਣੇ ਹੈਗੇ ਪੇਪਰ।
ਹਾਂਜੀ। ਨਹੀਂ, ਸਾਨੂੰ ਕੋਈ ਨਹੀਂ ਪਤਾ ਸਰਪੰਚ ਪੰਚ ਜਾਂ ਕਿਹੜਾ ਰਿਜ਼ਰਵ ਜਾਂ ਨਹੀਂ ਰਿਜ਼ਰਵ 'ਚ, ਸਾਨੂੰ ਇਹਦੇ ਬਾਰੇ ਕੋਈ ਨਹੀਂ ਅਜੇ ਤੱਕ।
ਇਹਦੇ ਬਾਰੇ ਕੋਈ ਪਤਾ ਹੀ ਨਹੀਂ ਹੈਗਾ ਵੀ SC ਕੋਟੇ 'ਚ ਆ ਜਾਂ ਜਨਰਲ ਕੋਟੇ 'ਚ ਆ?
ਨਹੀਂ, ਬਿਲਕੁਲ ਨਹੀਂ ਪਤਾ। ਨਹੀਂ, ਸਾਨੂੰ ਨਹੀਂ ਅਜੇ ਤੱਕ ਪਤਾ ਜੀ।
ਇਹਦਾ ਮਤਲਬ ਇਹ ਫਿਰ ਜਲਦਬਾਜ਼ੀ ਕੀਤੀ, ਕੱਲ੍ਹ ਨੂੰ ਪੇਪਰ ਕੋਈ ਕਿੱਦਾਂ ਰੱਖੇਗਾ?
ਨਹੀਂ, ਨਹੀਂ ਰੱਖ ਸਕਦਾ ਜੀ, ਜਦ ਅਸੀਂ ਮੈਂਬਰ ਹੀ ਨਹੀਂ ਤਾਂ ਜੀ, ਇਹਨਾਂ ਨੂੰ ਪਤਾ ਹੀ ਨਹੀਂ, ਸੂਚਨਾ ਨਹੀਂ ਮਿਲ ਚੁੱਕੀ, ਉਹ ਕਰਨਗੇ ਕੀ ਜੀ?
ਠੀਕ ਹੈ। ਗੱਲ ਭਾਜੀ, ਨਾਮ ਕੀ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਉਸਤਾਦ ਜੀ। ਨਾਮ ਸਤਨਾਮ ਸਿੰਘ ਸ਼ੇਰਗਿੱਲ ਜੀ।
ਪਿੰਡ ਕਿਹੜਾ?
ਪਿੰਡ ਮਜਾਰਾ ਰਾਜਾ ਸਾਹਿਬ।
ਇਹ ਵੋਟਾਂ ਦਾ ਐਲਾਨ ਹੋ ਗਿਆ ਆ ਕਿ 15
ਵੋਟਾਂ ਦਾ ਐਲਾਨ ਆ ਮੇਰਾ ਵੀਰ, ਆਪਾਂ ਕੱਲ੍ਹ ਸੁਣਿਆ ਅਖਬਾਰ ਦੇ ਵਿੱਚ ਅੱਜ ਜੀ,
ਤੁਹਾਡਾ ਜਿਹੜਾ ਪਿੰਡ ਆ ਉੱਥੇ ਦੀ ਸੀਟ ਜਿਹੜੀ ਆ ਉਹ ਰਿਜ਼ਰਵ ਜਿੱਦਾਂ ਹੁੰਦੀ ਆ SC ਜਾਂ ਜਨਰਲ ਸਰਪੰਚ ਦੀ, ਤੁਹਾਨੂੰ ਪਤਾ ਵੀ ਇੱਦਾਂ ਕੁਛ ਹੈ?
ਜੀ। ਇਹ ਸਰ ਹੁਣ ਜਿਹੜੀ ਪਹਿਲਾਂ ਸੀਗੀ ਨਾ 5, 4-5 ਸਾਲ, ਉਹ ਇੱਦਾਂ ਹੋਰ ਬਾਕੀ ਹੋ ਰਹੀ ਹੈ।
ਹਾਂ,
ਪਹਿਲਾਂ ਜਨਰਲ ਸੀ, ਫਿਰ ਜਨਰਲ ਲੇਡੀਜ਼ ਹੋਈ।
ਨਹੀਂ ਇਸ ਵਾਰ ਪਤਾ ਤੁਹਾਨੂੰ ਵੀ
ਇਸ ਵਾਰੀ ਜੋ ਚੱਲਦੀ ਹੈ ਜੀ ਆਪਣੀ ਖੇਡ ਆ, ਉਹ ਐਕਟੀ ਜਨਰਲ ਜੋ ਖੇਡ ਆ ਉਹ ਹੋ ਰਹੀ ਹੈ।
ਨਹੀਂ ਇਹ ਐਲਾਨ ਦਾ ਐਲਾਨ ਹੋਇਆ ਕੋਈ?
ਐਲਾਨ ਨਹੀਂ ਹੋਇਆ ਜੀ ਹਜੇ, ਕੋਈ ਵੀ ਨੋਟੀਫਿਕੇਸ਼ਨ ਕੋਈ ਜਾਰੀ ਨਹੀਂ ਹੋਈ ਤੇ ਉਸ ਤੋਂ ਬਾਅਦ ਹੀ।
ਤੇ ਕੱਲ੍ਹ ਨੂੰ ਤਾਂ ਪੇਪਰ ਰੱਖਣੇ ਆ।
ਹਾਂਜੀ, ਨੋਮੀਨੇਸ਼ਨ ਫੇਰ ਭਰੂਗਾ ਜੀ ਜਦ ਨੋਟੀਫਿਕੇਸ਼ਨ ਹੋਈ ਜੀ। ਨੋਟੀਫਿਕੇਸ਼ਨ ਅਜੇ ਹੋਈ ਨਹੀਂ ਜੀ।
ਠੀਕ। ਹੋਰ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ ਸਰ।
ਆਪਣਾ ਪਿੰਡ ਨਾਮ ਕੀ ਆ?
ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਪਿੰਡ ਕਿਹੜਾ ਆ?
ਮਾਹਲ ਖੁਰਦ ਜੀ।
ਅੱਛਾ, ਮਾਹਲ ਖੁਰਦ ਆ।
ਹਾਂਜੀ।
ਪੰਚੀ ਸਰਪੰਚੀ ਦੀਆਂ ਵੋਟਾਂ ਦਾ ਤਰੀਕ ਐਲਾਨ ਹੋ ਗਈ ਆ, ਤੁਹਾਨੂੰ ਇਹ ਪਤਾ ਆ ਵੀ ਤੁਹਾਡੇ ਪਿੰਡ ਦਾ SC seat sarpanch ਦੀ ਹੋਏਗੀ ਕਿ ਜਨਰਲ ਦੀ ਹੋਏਗੀ?
ਹਾਂਜੀ। ਇਹ ਕੋਈ ਨਹੀਂ ਹਜੇ ਪਤਾ ਜੀ, ਕੁਛ ਨਹੀਂ ਪਤਾ ਲੱਗ ਰਿਹਾ।
ਨਹੀਂ, ਪੇਪਰ ਤਾਂ ਕੱਲ੍ਹ ਨੂੰ ਰੱਖਣੇ ਆ,
ਹਾਂਜੀ, ਕੁਛ ਨਹੀਂ ਪਤਾ ਲੱਗ ਰਿਹਾ ਜੀ ਇਹਦੇ ਬਾਰੇ ਹਜੇ।
ਕੱਲ੍ਹ ਨੂੰ ਫਿਰ ਪੇਪਰ ਕਿੱਦਾਂ ਰੱਖੋਗੇ?
ਇਹੀ ਤਾਂ ਕੋਈ ਪਤਾ ਹੀ ਨਹੀਂ ਹੈਗਾ ਜੀ ਇਹਦੇ ਬਾਰੇ ਤਾਂ ਕੋਈ ਸਾਨੂੰ।
ਇੱਕ ਮਿੰਟ। ਤੇ ਹੁਣ ਤੇ ਕਰੀਬ ਦੇਖੋ ਅੱਜ 10 ਵੱਜ ਚੁੱਕੇ ਆ।
ਹਾਂਜੀ, 10 ਵੱਜ ਚੁੱਕੇ ਆ ਜੀ।
ਹਾਂ,
ਜੇ ਕੱਲ੍ਹ ਨੂੰ ਪੇਪਰ ਰੱਖਣੇ ਜੀ, ਪਤਾ ਹੋਊਗਾ ਤਾਂ ਹੀ ਇਸ ਬਾਰੇ ਕਿਸੇ ਨੂੰ।
ਠੀਕ ਹੈ।